ਦੇਖੋ, ਪਾਟਿਆ ਹੋਇਆ ਸਿਲਾਈ ਕਰਕੇ ਪਹਿਨ ਲੈਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਸਾਰੀ ਗੜਬੜ ਉਦੋਂ ਪੈਦਾ ਹੁੰਦੀ ਹੈ ਜਦ ਇਹ ਕਹਾਵਤ ਬਣੀ ਹੈ ਅਤੇ ਲੋਕਾਂ ਦੇ ਮੂੰਹ ਚੜ੍ਹੀ ਹੈ ਕਿ ਜੇ ਪਾਟਿਆ ਸੀਵੀਏ ਨਾ ਅਤੇ ਰੁੱਸਿਆ ਮਨਾਈਏ ਨਾ ਤਾਂ ਘਰ ਨਹੀਂ ਵੱਸਦੇ। ਪਾਟਿਆ ਸੀਣ ਦਾ ਅਰਥ ਹੈ ਆਪਣੀ ਗਰੀਬੀ ਦੇ ਕਾਰਨ ਅਤੇ ਬਦਲ ਸਮਝਣ ਦੀ ਥਾਂ ਆਪਣੀ ਗਰੀਬੀ ਨੂੰ ਚੁੱਪਚਾਪ ਸਿਰ ਮੱਥੇ ਮੰਨ ਲੈਣਾ। ਹੁਣ ਦੂਜੇ ਪਾਸੇ ਰੁੱਸਣਾ, ਰੁੱਸਣ ਵਾਲੇ ਦੀ ਆਪਣੀ ਮਰਜ਼ੀ ਹੁੰਦੀ ਹੈ। ਸੋ ਰੁੱਸੇ ਹੋਏ ਨੂੰ ਮਨਾਉਣ ਦਾ ਭਾਵ ਹੈ ਕਿਸੇ ਦੀ ਜ਼ਿੰਦਗੀ ਦੇ ਵਿੱਚ ਜ਼ਬਰਦਸਤੀ ਦਖਲ ਦੇਣਾ। ਦੇਖੋ, ਆਪਣੇ ਕਦੇ ਵੀ ਰੁੱਸਦੇ ਨਹੀਂ ਹੁੰਦੇ। ਜਿਹੜੇ ਰੁੱਸ ਜਾਣ, ਉਹ ਆਪਣੇ ਕਦੇ ਬਣੇ ਹੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਆਪਾਂ ਨੂੰ ਕਦੇ ਸਮਝਿਆ ਹੀ ਨਹੀਂ ਹੁੰਦਾ। ਅਤੇ ਹਾਂ, ਅਸੀਂ ਕਦੇ ਰੁੱਸੇ ਨਹੀਂ ਮਨਾਉਂਦੇ।